ਟ੍ਰੈਫਿਕ ਵੀਕ, ਅਵੇਅਰਨੈਸ ਵੀਕ ਮਨਾਇਆ ਜਾ ਰਿਹਾ, ਕਿਸ ਤਰ੍ਹਾਂ? ਉਹ ਯਾਰ ਮੈਡਮ, ਟ੍ਰੈਫਿਕ ਵੀਕ ਮਨਾਇਆ ਜਾ ਰਿਹਾ ਜਿਹੜਾ, ਕਿਸ ਤਰ੍ਹਾਂ ਦਾ ਵੀਕ ਮਨਾਇਆ ਜਾ ਰਿਹਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਐਕਸੀਡੈਂਟਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਬਹੁਤ ਹੋਈਆਂ ਬਠਿੰਡਾ ਦੇ ਵਿੱਚ ਔਰ ਬਹੁਤ ਵੱਡੀਆਂ ਹੋਈਆਂ।
ਅ, ਜੀ, ਅੱਜ ਅ, ਬਠਿੰਡਾ ਵਿਖੇ ਟ੍ਰੈਫਿਕ ਪੁਲਿਸ ਵੱਲੋਂ ਜੋ ਰੋਡ ਸੇਫਟੀ ਮੰਥ ਹੁੰਦਾ ਹੈਗਾ ਜਨਵਰੀ 'ਚ, ਉਹਦੇ ਅੰਡਰ ਹੀ ਅੱਜ ਦਾ ਇਹ ਕਾਰਜਕ੍ਰਮ ਕੀਤਾ ਗਿਆ ਹੈਗਾ, ਜਿੱਥੇ ਅ, ਜੋ ਰੋਡ ਸੇਫਟੀ ਨਿਯਮ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈਗਾ। ਟ੍ਰੈਫਿਕ ਪੁਲਿਸ ਵੱਲੋਂ ਟਾਈਮ ਟੂ ਟਾਈਮ ਕੀ ਕੀ ਇਨੀਸ਼ੀਏਟਿਵਸ ਲਿੱਤੇ ਜਾਂਦੇ, ਕੀ ਕੀ ਪੁਲਿਸ ਅ, ਅ, ਲੋਕਾਂ ਦੀ ਮਦਦ ਦੇ ਲਈ ਔਰ ਟ੍ਰੈਫਿਕ ਦੇ ਨਿਯਮਾਂ ਅ, ਦੀ ਜੋ ਅ, ਨਿਯਮਾਂ ਨੂੰ ਫੋਲੋ ਕਰਨ ਦੇ ਲਈ ਜਿਵੇਂ ਪੁਲਿਸ ਐਨਫੋਰਸ ਕਰਾਂਦੀ ਹੈ, ਉਹ ਸਾਰੀ ਚੀਜ਼ਾਂ, ਤੇ ਇਹਦੇ ਨਾਲ ਨਾਲ ਹੀ ਅ, ਅ, ਲੋਕਾਂ ਦੀ ਮਦਦ ਕਰਨ ਦੇ ਲਈ ਜੋ ਜੋ ਪੁਲਿਸ ਵੱਲੋਂ ਇਨੀਸ਼ੀਏਟਿਵ ਲਿੱਤੇ ਜਾਂਦੇ, ਉਹ ਸਾਰੇ ਬਾਰੇ ਲੋਕਾਂ ਨੂੰ ਵੀ ਦੱਸਿਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ, ਉਹਦੀ ਪ੍ਰਦਰਸ਼ਨੀ ਵੀ ਲਾਈ ਗਈ ਹੈ। ਇਹਦੇ ਵਿੱਚ ਮੁੱਖ ਤੌਰ 'ਤੇ ਇੱਦਾਂ ਦੀ ਚੀਜ਼ਾਂ ਨੇ ਜੋ ਲੋਕਾਂ ਦੀ ਅ, ਕਈ ਵਾਰੀ ਅ, ਜੋ ਸਪੀਡਿੰਗ ਕਰਕੇ ਫੇਟਲ ਵੀ ਐਕਸੀਡੈਂਟਸ ਹੋ ਜਾਂਦੇ ਨੇ, ਜਿਵੇਂ ਅ, ਜੋ ਹੈਲਮੇਟ ਹੁੰਦਾ ਹੈਗਾ, ਉਹ ਅ, ਬੜਾ ਹੀ ਸੇਫ ਗਾਰਡ, ਇੱਕ ਅ, ਜਾਨ ਬਚਾਉਣ ਵਾਲਾ ਇੱਕ ਚੀਜ਼ ਹੈਗੀ, ਤੇ ਉਹ ਵੀ ਦਿਖਾਏ ਗਏ ਕਿ traffic police time to time ਆ ਵੀ ਲੋਕਾਂ ਨੂੰ ਅਵੇਅਰ ਵੀ ਕਰਦੀ ਹੈਗੀ ਤੇ ਲੋਕਾਂ ਅ, ਨੂੰ ਅ, ਵੰਡ ਵੀ ਕਰਦੀ ਲੋਕਾਂ ਦੇ ਵਿੱਚ ਜਾ ਜਾ ਕੇ, ਤੇ ਅ, ਅ, ਇਹਦੇ ਨਾਲ ਫਿਰ ਬਹੁਤ ਸਾਰੀ ਜਾਨਾਂ ਬਚ ਜਾਂਦੀਆਂ ਨੇ। ਇਹਦੇ ਨਾਲ ਨਾਲ ਹੀ ਕਿਉਂਕਿ ਧੁੰਦ ਦਾ ਸੀਜ਼ਨ ਹੈਗਾ ਤੇ ਧੁੰਦ ਕਰਕੇ ਕਈ ਵਾਰੀ ਵਿਜ਼ੀਬਿਲਿਟੀ ਬਹੁਤ ਘੱਟ ਹੁੰਦੀ ਹੈਗੀ, ਤੇ ਅ, ਜਦੋਂ ਹਾਈਵੇ ਦੇ ਉੱਪਰ ਸਪੀਡਿੰਗ ਵਹੀਕਲਸ ਹੁੰਦੇ ਨੇ ਤੇ ਉਹ ਕਰਕੇ ਕਾਫੀ ਵਾਰੀ ਐਕਸੀਡੈਂਟਸ ਵਗੈਰਾ ਹੋ ਜਾਂਦੇ ਨੇ, ਤੇ ਉਹਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਇੱਥੇ ਕਈ ਸਾਰੀ ਅਲੱਗ-ਅਲੱਗ ਚੀਜ਼ਾਂ ਜੋ ਕਿ ਵਿਜ਼ੀਬਿਲਿਟੀ ਨੂੰ ਵੀ ਵਧਾ ਸਕਦੀ ਹੈ, ਜਿਵੇਂ ਰਿਫਲੈਕਟਿਵ ਜੈਕਟਸ ਵੀ ਅ, ਇੱਥੇ ਦਿਖਾਈਆਂ ਗਈਆਂ ਨੇ, ਜੋ ਕਿ ਪੁਲਿਸ ਵੱਲੋਂ ਵੰਡ ਵੀ ਕੀਤੀ ਗਈਆਂ ਕਈ ਵਾਰੀ। ਤੇ ਇਹਦੇ ਨਾਲ ਨਾਲ ਹੀ ਅ, ਜੋ ਰਿਫਲੈਕਟਿਵ ਟੇਪਸ ਹੈ, ਉਹ ਜੋ ਰਿਫਲੈਕਟਿਵ ਅਲੱਗ-ਅਲੱਗ ਸ਼ੇਪਸ ਦੇ ਅ, ਅ, ਜੋ ਹੁੰਦੇ ਰਿਫਲੈਕਟਿਵ ਟੇਪਸ ਹੀ ਹੁੰਦੀਆਂ ਨੇ, ਉਹਨਾਂ ਦੀ ਵੀ ਪ੍ਰਦਰਸ਼ਨੀ ਹੈਗੀ। ਇਹਦੇ ਨਾਲ ਨਾਲ ਹੀ ਕੈਟ ਆਈ ਵੀ ਅਸੀਂ ਟਾਈਮ ਟੂ ਟਾਈਮ ਅਲੱਗ-ਅਲੱਗ ਥਾਵਾਂ ਤੇ ਰੋਡਸ ਦੇ ਉੱਪਰ ਜਿੱਥੇ ਜਿੱਥੇ ਵਿਜ਼ੀਬਿਲਿਟੀ ਪਲੱਸ ਸਪੀਡਿੰਗ ਦਾ ਇਸ਼ੂ ਹੈਗਾ, ਉੱਥੇ ਅਸੀਂ ਲਵਾਉਂਦੇ ਹਾਂ, ਤਾਂ ਉਹ ਵੀ ਅਸੀਂ ਦਿਖਾਇਆ ਗਿਆ ਹੈਗਾ। ਇਹਦੇ ਨਾਲ ਨਾਲ ਹੀ ਹੋਰ ਵੀ ਅ, ਜਿਵੇਂ ਟਾਰਚ ਹੁੰਦੀ ਹੈਗੀ, ਲਾਈਟਸ ਹੁੰਦੀਆਂ ਨੇ, ਜਿਹਦੀ ਵਰਤੋਂ ਕਰਕੇ ਪੁਲਿਸ ਕਈ ਵਾਰੀ ਐਮਰਜੈਂਸੀ ਵਾਲੀ ਸਿਚੁਏਸ਼ਨ ਹੁੰਦੀ ਹੈ ਤਾਂ ਵੀ ਲੋਕਾਂ ਨੂੰ ਅ, ਦੱਸਦੀ ਵੀ ਹੈ ਉਹਨਾਂ ਲਾਈਟਸ ਦੇ ਮਾਧਿਅਮ ਰਾਹੀਂ, ਤੇ ਅ, ਅੱਗੇ ਹੋਣ ਵਾਲੇ ਐਕਸੀਡੈਂਟਸ ਵਗੈਰਾ ਨੂੰ ਪ੍ਰੀਵੈਂਟ ਵੀ ਕਰਦੀ ਹੈ। ਤੇ ਇੱਦਾਂ ਦੀ ਬਹੁਤ ਸਾਰੀ ਚੀਜ਼ਾਂ ਨੇ। ਫੇਸ ਸ਼ੀਲਡ ਹੈ ਜੋ ਸਪੈਸ਼ਲੀ ਜੋ ਟੂ ਵੀਲਰਸ ਜਾਂ ਬਾਈਕਸ ਦੇ ਉੱਪਰ ਜੋ ਚੱਲਦੇ ਹੈ, ਅ, ਕਈ ਵਾਰੀ ਜਦੋਂ ਅਸੀਂ ਚੱਲਦੇ ਹਾਂ ਕੁਝ ਫੇਸ ਦੇ ਉੱਪਰ ਨਹੀਂ ਹੁੰਦਾ ਹੈਗਾ ਤੇ ਮੱਛਰ ਵਗੈਰਾ ਅੱਖਾਂ 'ਚ ਪੈਣ ਕਰਕੇ ਵੀ ਕਈ ਵਾਰ ਐਕਸੀਡੈਂਟ ਹੋ ਜਾਂਦਾ ਹੈ, ਉਹ ਸਾਰਾ ਵੀ ਪੁਲਿਸ ਟਾਈਮ ਟੂ ਟਾਈਮ ਲੋਕਾਂ ਦੇ ਵਿੱਚ ਜਾ ਕੇ ਅਵੇਅਰ ਕਰਕੇ ਉਹਨਾਂ ਦੇ ਨਾਲ ਇੱਦਾਂ ਦੀ ਚੀਜ਼ਾਂ ਸ਼ੇਅਰ ਵੀ ਕਰਦੀਆਂ ਰਹਿੰਦੀਆਂ।
ਮੈਡਮ, ਤੁਹਾਡੇ ਨਾਲ ਆਪਣਾ ਆਰਟੀਓ ਸਾਹਿਬ ਵੀ ਖੜੇ ਨੇ, ਲੇਕਿਨ ਸਭ ਤੋਂ ਵੱਡੀ ਜਿਹੜੀ ਮੇਜਰ ਪ੍ਰੋਬਲਮ ਹੈ ਕਿ ਹੁਣ ਵਿਜ਼ੀਬਿਲਟੀ ਘੱਟ ਹੋਣ ਕਾਰਨ ਧੁੰਦਾਂ ਜ਼ਿਆਦੇ ਨੇ, ਤਾਂ ਰਾਤ ਨੂੰ ਜਿਹੜੀਆਂ ਟਰਾਲੀਆਂ ਤੇ ਟਰੱਕ, ਜਿਹੜੇ ਭੂੰ ਵਾਲੇ ਟਰੱਕ ਹੁੰਦੇ ਨੇ, ਉਹ ਚੱਲਦੇ ਨੇ ਜੀ, ਜਿਨ੍ਹਾਂ ਕਾਰਨ ਕਰਕੇ ਲੋਕਾਂ ਨੂੰ ਸਾਈਡ ਨਹੀਂ ਮਿਲਦੀ ਗੀ ਤੇ ਐਕਸੀਡੈਂਟਾਂ ਦੇ ਕਾਰਨ ਜਿਹੜੇ ਵੱਧ ਰਹੇ ਨੇ, ਤੇ ਜਾਂ ਢਾਬਿਆਂ ਦੇ ਅੱਗੇ ਜਿਹੜੀਆਂ ਗੱਡੀਆਂ ਖਲਿਆਰ ਕੇ ਲੋਕ ਸੜਕਾਂ ਤੇ ਖਿਲਾਰ ਦਿੰਦੇ ਨੇ, ਤਾਂ ਉਹਦਾ ਵੀ ਕਾਰਨ ਹੋਇਆ, ਕਿਉਂਕਿ ਪਿਛਲੇ ਦਿਨੀ ਹੁਣ ਜਿਹੜਾ ਐਕਸੀਡੈਂਟ ਹੋਇਆ ਨੇ ਜੀ ਦੋ ਬੱਸਾਂ ਦਾ, ਤਾਂ ਉਹ ਵੀ ਇਸੇ ਕਾਰਨ ਹੀ ਹੋਇਆ ਜੀ। ਤਾਂ ਉਹਦੇ ਵਾਸਤੇ ਆਪਾਂ ਕੀ ਕਰ ਸਕਦੇ?
ਉਹਦੇ ਵਾਸਤੇ ਦੇਖੋ, ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਹੈਗਾ ਕਿ ਜੋ ਰੋਡ ਦੇ ਜੋ ਨਿਯਮ ਹੁੰਦੇ, ਕਿ ਜੋ ਟਾਈਮਿੰਗਸ ਵਗੈਰਾ ਹੈ, ਉਹ ਲੋਕਾਂ ਨੂੰ ਅਸੀਂ ਵੀ ਦੱਸਦੇ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਰਿਕੁਐਸਟ ਵੀ ਕਰਦੇ ਹਾਂ ਕਿ ਟਾਈਮਿੰਗਸ ਨੂੰ ਫੋਲੋ ਕਰਨ। ਤੇ ਦੂਜਾ ਹੈਗਾ ਕਿ ਪੁਲਿਸ ਫਿਰ ਉਹਨੂੰ ਇਨਫੋਰਸ ਕਰਾਉਂਦੀ ਹੈ ਕਿ ਚਲਾਨ ਚਲਾਨ ਕਰਦੀ ਹੁੰਦੀ ਹੈ ਤੇ ਉਹ ਅਸੀਂ ਅੱਗੇ ਵੀ ਕਰਦੇ ਰਹਾਂਗੇ। ਦੂਜਾ ਹੈਗਾ ਕਿ ਜੋ ਇੱਦਾਂ ਦੇ ਟਰੱਕਸ ਜਾਂ ਇੱਦਾਂ ਦੇ ਜੋ ਵੱਡੇ ਵਹੀਕਲ ਹੁੰਦੇ ਆ, ਉਹਨਾਂ ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਰਿਫਲੈਕਟਿਵ ਟੇਪਸ ਵਗੈਰਾ ਦਾ, ਅਸੀਂ ਉਹਦੀ ਵੀ ਵਰਤੋਂ ਕਰਕੇ ਉਹਨਾਂ ਦੀ ਵਿਜ਼ੀਬਿਲਿਟੀ, ਸਪੈਸ਼ਲੀ ਧੁੰਦ ਜਾਂ ਰਾਤ ਦੇ ਟਾਈਮ ਦੇ ਵਿੱਚ ਜਿੱਥੇ ਲਾਈਟਸ ਘੱਟ ਹੁੰਦੀਆਂ ਨੇ, ਉਹਨੂੰ ਉਹਦੀ ਵਿਜ਼ੀਬਿਲਿਟੀ ਵਧਾਉਣ ਦੇ ਲਈ ਅਸੀਂ ਉਹ ਵੀ ਕਰਦੇ ਰਹਿੰਦੇ। ਤੇ ਟਰੱਕ ਡਰਾਈਵਰਸ ਨੂੰ ਵੀ ਅਸੀਂ ਰਿਕੁਐਸਟ ਵੀ ਕਰਦੇ ਹਾਂ ਕਿ ਆਪਣੀ ਜੋ ਗੱਡੀਆਂ ਹੈ ਉਹ ਜੋ ਡਿਫਾਈਨਡ ਪਾਰਕਿੰਗ ਵਾਲੀ ਥਾਵਾਂ ਹੁੰਦੀਆਂ ਨੇ ਉੱਥੇ ਹੀ ਕਰਨ, ਤਾਂ ਕਿ ਦੂਜੇ ਲੋਕਾਂ ਨੂੰ ਨਾ ਤਾਂ ਹਿੰਡਰੈਂਸ ਆਏ ਉਹਨਾਂ ਦੀ ਮੂਵਮੈਂਟ ਦੇ ਵਿੱਚ ਤੇ ਨਾ ਹੀ ਐਕਸੀਡੈਂਟ ਵਗੈਰਾ ਇੱਦਾਂ ਦੀ ਘਟਨਾਵਾਂ ਹੋਣ। ਤੇ ਅੱਗੇ ਵੀ ਇਹਨੂੰ ਪ੍ਰੀਵੈਂਟ ਕਰਨ ਦੇ ਲਈ ਪੁਲਿਸ ਟਰਾਈ ਕਰਦੀ ਰਹੇਗੀ ਆਰਟੀਓ ਸਾਹਿਬ ਦੇ ਨਾਲ ਤੇ ਹੋਰ ਵੀ ਜੋ ਕੰਸਰਨਡ ਏਜੰਸੀਜ਼ ਹੁੰਦੀਆਂ ਨੇ, ਐਨਐਚਏਆਈ ਹੈ ਤੇ ਪੀਡਬਲਯੂਡੀ ਹੈ, ਜਿੱਥੇ ਜਿੱਥੇ ਜੋ ਕੰਸਰਨਡ ਏਜੰਸੀ ਉਹਨਾਂ ਦੇ ਨਾਲ ਵੀ ਅਸੀਂ ਟਾਈ ਅਪ ਕਰਕੇ ਟਾਈਮ ਟੂ ਟਾਈਮ ਅਸੀਂ ਲੈਟਰਸ ਵੀ ਲਿਖਦੇ ਜਿੱਥੇ ਜਿੱਥੇ ਜੋ ਕਮੀ ਹੈਗੀ ਉਹਨੂੰ ਪੂਰੀ ਕਰਾਉਣ ਦੇ ਲਈ। ਜਿੱਥੇ ਪੁਲਿਸ ਕਰ ਸਕਦੇ ਉੱਥੇ ਪੁਲਿਸ ਕੱਲੀ ਵੀ ਕਈ ਵਾਰੀ ਇਨੀਸ਼ੀਏਟਿਵ ਲੈ ਕੇ ਉਹਨਾਂ ਇਨਫਰਾਸਟ੍ਰਕਚਰਲ ਇਸ਼ੂਜ਼ ਨੂੰ ਜਾਂ ਕੋਈ ਹੋਰ ਇਸ਼ੂਜ਼ ਹੁੰਦੇ ਨੇ ਜਿਹਦੇ ਕਰਕੇ ਉਹ ਐਕਸੀਡੈਂਟਲ ਪ੍ਰੋਨ ਏਰੀਆ ਬਣ ਜਾਂਦਾ, ਉਹਦੇ ਉੱਪਰ ਕੰਮ ਕਰਦੀ ਹੈ। ਤੇ ਅੱਜ ਵੀ ਜੋ ਰੋਡ ਸੇਫਟੀ ਮੰਥ ਦੇ ਜੋ ਉਪਲਕਸ਼ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਅੱਜ ਦਾ ਪੂਰਾ ਪੂਰੇ programme traffic wing of Bathinda police ਵੱਲੋਂ ਲਾਇਆ ਗਿਆ ਹੈਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਟੈਂਡੀ ਵੀ ਲਾਈ ਹੋਈ ਜਿਹਦੇ ਉੱਪਰ ਬਹੁਤ ਅਲੱਗ-ਅਲੱਗ ਸਾਈਨਸ ਜੋ ਅਲੱਗ-ਅਲੱਗ ਹੁੰਦੇ ਹੈ, ਟ੍ਰੈਫਿਕ ਨਿਯਮਾਂ ਦੇ ਬਾਰੇ ਦਰਸਾਇਆ ਗਿਆ। ਇਹਦੇ ਨਾਲ ਨਾਲ ਹੀ ਇੱਕ ਮੈਡੀਕਲ ਕੈਂਪ ਵੀ ਇੱਥੇ ਲਾਇਆ ਗਿਆ ਹੈਗਾ, ਜਿਹਦੇ ਵਿੱਚ ਆਈਜ਼ ਦਾ ਸਪੈਸ਼ਲੀ ਚੈੱਕਅਪ ਦਾ ਇੱਕ ਕੈਂਪ ਹੈਗਾ। ਤੇ ਡਾਕਟਰ ਸਾਹਿਬ ਦੇ ਨੇ ਮੈਨੂੰ ਦੱਸਿਆ ਹੈਗਾ ਹੁਣ ਤੱਕ ਉਹ ਪੰਜਾਹ ਲੋਕਾਂ ਦੀ ਨੀਅਰ ਵਿਜ਼ਨ ਚੈੱਕ ਕਰਕੇ ਉਹਨਾਂ ਦੇ ਨਾਲ ਫਿਰ ਜੋ ਦਵਾਈਆਂ ਹੈ ਉਹ ਉਹਨਾਂ ਨੇ ਦਿੱਤੀ ਹੈ। ਤੇ ਆ ਇੱਕ ਬਹੁਤ ਵਧੀਆ ਟ੍ਰੈਫਿਕ ਵਿੰਗ ਨੇ ਬਹੁਤ ਵਧੀਆ ਅੱਜ ਦੇ ਇਨੀਸ਼ੀਏਟਿਵ ਲੈ ਕੇ ਅੱਜ ਦੇ ਪੂਰਾ ਪੂਰਾ ਪ੍ਰੋਗਰਾਮ ਰੱਖਿਆ ਹੈਗਾ। ਤੇ ਮੈਨੂੰ ਉਮੀਦ ਹੈਗੀ ਕਿ ਇੱਦਾਂ ਦੇ ਪ੍ਰੋਗਰਾਮਸ, ਕਿਉਂਕਿ ਅਵੇਅਰਨੈਸ ਪ੍ਰੋਗਰਾਮਸ ਸਾਡੇ ਰੋਜ਼ ਚੱਲਦੇ ਰਹਿੰਦੇ ਤੇ ਟ੍ਰੈਫਿਕ ਵਿੰਗ ਰੋਜ਼ ਕਿਸੇ ਨਾ ਕਿਸੇ ਸਕੂਲ 'ਚ ਜਾ ਕੇ, ਕਿਉਂਕਿ ਜੋ ਸ਼ੁਰੂਆਤੀ ਬੱਚਿਆਂ ਦਾ ਉਹ ਦਿਮਾਗ ਹੁੰਦਾ, ਇੱਕ ਫਾਰਮੇਟਿਵ ਇਅਰਸ ਹੁੰਦੇ, ਉਸ ਟਾਈਮ ਹੀ ਅਗਰ ਰੂਲਸ ਨੂੰ ਫੋਲੋ ਕਰਨ ਦੀ ਆਦਤ ਪੈ ਜਾਂਦੀ ਹੈ। ਟ੍ਰੈਫਿਕ ਸਭ ਤੋਂ ਵੱਡਾ ਇੱਕ ਰਿਫਲੈਕਸ਼ਨ ਹੁੰਦਾ ਸਿਵਲ ਸਿਵਲਾਈਜ਼ ਸੁਸਾਇਟੀ ਦਾ, ਤੇ ਉਹ ਵੀ ਅਸੀਂ ਟਰਾਈ ਕਰਦੇ ਰਹਿੰਦੇ ਅਵੇਅਰਨੈਸ ਕੈਂਪੇਨਸ ਕੇ ਥਰੂ ਸਕੂਲਾਂ 'ਚ, ਉਹ ਡੇਲੀ ਲੱਗਦਾ ਰਹਿੰਦਾ। ਬਟ ਇੱਦਾਂ ਦਾ ਜੋ ਥੋੜਾ ਵੱਡੇ ਲੈਵਲ ਤੇ ਹੁੰਦਾ, ਉਹ ਲੋਕਾਂ ਤੱਕ ਸਾਡਾ ਮੈਸੇਜ ਔਰ ਤਰੀਕੇ ਨਾਲ ਪਹੁੰਚ ਜਾਂਦਾ ਹੈਗਾ, ਤੇ ਅਸੀਂ ਐਕਸਪੈਕਟ ਕਰਦੇ ਕਿ ਲੋਕੀ ਟ੍ਰੈਫਿਕ ਦੇ ਨਿਯਮਾਂ ਦੀ ਪ੍ਰੋਪਰਲੀ ਫੋਲੋ ਉਹਨੂੰ ਕਰਨਗੇ। ਤੇ ਜਦੋਂ ਤੁਸੀਂ ਟ੍ਰੈਫਿਕ ਦੇ ਰੂਲਸ ਨੂੰ ਫੋਲੋ ਕਰਦੇ ਹੋ ਤੇ ਤੁਸੀਂ ਨਾ ਸਿਰਫ ਆਪਣੀ ਜਾਨ ਨੂੰ ਬਚਾਉਂਦੇ ਹੋ, ਤੁਸੀਂ ਦੂਜੇ ਪਰਸਨ ਦੀ ਵੀ ਜਾਨ ਨੂੰ ਬਚਾਉਂਦੇ ਹੋ ਤੇ ਇੱਕ ਰਿਸਪੌਂਸਿਬਲ ਸਿਟੀਜ਼ਨ ਵਾਂਗੂ ਇੱਕ ਆਪਣਾ ਧਰਮ ਨਿਭਾਉਂਦੇ ਹੋ। ਜੀ, thank you ਜੀ। ਕੇ ਚਲੋ ਤੇ ਨਸ਼ਾ ਬਿਲਕੁਲ ਨਹੀਂ ਕਰਕੇ ਚੱਲਣਾ ਹੈਗਾ, ਨਸ਼ਾ ਕਰਕੇ ਗੱਡੀ ਨੂੰ ਹੱਥ ਵੀ ਨਹੀਂ ਲਾਣਾ ਹੈਗਾ, ਤੇ ਇਸ ਚੀਜ਼ ਦੀ ਵੀ ਉਹ ਕਰੋ। ਤੇ ਫਾਈਨਲੀ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰੂੰਗੀ ਕਿ ਜਿਹੜੀ ਇੱਥੇ ਅੱਜ ਪ੍ਰਦਰਸ਼ਨੀ ਲਾਈ ਹੈਗੀ ਪੁਲਿਸ ਨੇ, ਆ ਕੱਲੇ ਕੱਲੇ ਸਮਾਨ ਨੂੰ ਦੇਖੋ, ਇਹਨੂੰ ਸਮਝੋ। ਤੇ ਜੋ ਜਰਨੀ ਹੁੰਦੀ ਹੈ ਵੱਡੀ ਵਹੀਕਲ ਦੇ, ਕਈ ਵਾਰੀ ਟਰੱਕ ਟਰੱਕ ਡਰਾਈਵਰਸ ਜੋ ਹੁੰਦੇ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਕੋਈ ਫਰਕ ਪੈਂਦਾ ਹੈਗਾ, ਕੋਈ ਫਾਇਦਾ।